ਪਿੰਡ ਚਹਿਲਾਂ 'ਚ ਇੱਕ ਬੱਸ ਡਰਾਈਵਰ ਤੇ ਗੱਡੀ ਸਵਾਰ ਵਿਅਕਤੀਆਂ ਵਿਚਕਾਰ ਬੱਸ ਸਾਈਡ ਕਰ ਰਸਤਾ ਦੇਣ ਨੂੰ ਲੈ ਕੇ ਤਕਰਾਰਬਾਜ਼ੀ ਹੋ ਗਈ, ਜਿਸ ਤੋਂ ਬਾਅਦ ਇਹ ਬੀਤੇ ਦਿਨ ਦਾ ਮਾਮਲਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਸ ਤੋਂ ਬਾਅਦ ਗੱਡੀ ਸਵਾਰ ਵਿਅਕਤੀਆਂ ਵੱਲੋਂ ਬੱਸ ਡਰਾਈਵਰ ਉੱਪਰ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ ਗਿਆ ਤੇ ਬੱਸ ਦੇ ਸ਼ੀਸ਼ੇ ਤੋੜ ਦਿੱਤੇ ਗਏ। ਗੱਡੀ ਵਿੱਚ ਬੈਠ ਕੇ ਉਹ ਫਰਾਰ ਹੋ ਗਏ। ਹਾਲਾਂਕਿ ਇਸ ਘਟਨਾ ਵਿੱਚ ਕਿਸੇ ਨੂੰ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਡਰਾਈਵਰ ਨੂੰ ਹਲਕਾ ਸੱਟਾਂ ਜ਼ਰੂਰ ਲੱਗੀਆਂ ਨੇ। ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਅਨੁਸਾਰ ਅ, ਸਾਵਨ ਦੇ ਮਹੀਨੇ ਬੱਸ Ludhiana ਤੋਂ ਇਸ ਪਵਿੱਤਰ ਮਹੀਨੇ ਵਿੱਚ ਸ਼ਿਵ ਭਗਤਾਂ ਨੂੰ ਲੈ ਕੇ ਪ੍ਰਾਚੀਨ ਮੰਦਿਰ ਚਹਿਲਾਂ ਦੇ ਵਿਖੇ ਮੱਥਾ ਟਿਕਵਾਉਣ ਦੇ ਲਈ ਲੈ ਕੇ ਜਾ ਰਹੀ ਸੀ। ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਮਿਲਦੀ ਹੈ। ਸਮਰਾਲਾ ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ। ਸਮਰਾਲਾ ਪੁਲਿਸ ਵੱਲੋਂ ਘਟਨਾ ਦੇ ਕੁਝ ਘੰਟਿਆਂ ਬਾਅਦ ਤਿੰਨ ਵਿਅਕਤੀਆਂ ਤੇ ਮੁਕੱਦਮਾ ਦਰਜ ਕੀਤਾ ਗਿਆ। ਹਾਲਾਂਕਿ ਇਸ ਘਟਨਾ ਨੂੰ ਧਾਰਮਿਕ ਮੁੱਦਾ ਬਣਾਉਣ ਦੇ ਲਈ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਪੋਸਟਾਂ ਪੈਣੀਆਂ ਵੀ ਸ਼ੁਰੂ ਹੋ ਗਈਆਂ ਨੇ, ਜਿਸ ਦੇ ਵਿੱਚ ਸ਼ਿਵ ਭਗਤਾਂ ਤੇ ਹਮਲਾ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਸ਼ਿਵ ਭਗਤਾਂ ਤੇ ਜੋ ਹਮਲਾ ਹੋਇਆ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਇਹ ਜਾਣਬੁੱਝ ਕੇ ਕੀਤਾ ਗਿਆ। ਅਜਿਹੀਆਂ ਪੋਸਟਾਂ ਜਿਹੜੇ ਕਿ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਹੁਣ DSP ਦਾ ਵੀ ਇੱਕ ਵੱਡਾ ਬਿਆਨ ਸਾਹਮਣੇ ਆਇਆ। ਡਰਾਈਵਰ ਨੇ ਦੱਸਿਆ ਕਿ ਸਾਵਨ ਦਾ ਪਵਿੱਤਰ ਮਹੀਨਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਮਹਾਦੇਵ ਸੇਵਾ ਦਲ ਵੱਲੋਂ Ludhiana ਤੋਂ ਕਰੀਬ ਦਸ ਤੋਂ ਗਿਆਰਾਂ ਬੱਸਾਂ ਸ਼ਿਵ ਭਗਤਾਂ ਨਾਲ ਭਰ ਪ੍ਰਾਚੀਨ ਸ਼ਿਵ ਮੰਦਿਰ ਚਹਿਲਾਂ ਭਗਵਾਨ ਸ਼ਿਵ ਸ਼ੰਕਰ ਜੀ ਦੇ ਦਰਸ਼ਨ ਕਰਵਾਉਣ ਦੇ ਲਈ ਉਹ ਲੈ ਕੇ ਜਾ ਰਹੇ ਸਨ। ਬੱਸ ਸ਼ਿਵ ਮੰਦਿਰ ਦੇ ਨੇੜੇ ਬਾਹਰ ਸਰਵਿਸ ਰੋਡ ਤੇ ਪੁੱਜੀ ਤਾਂ ਬੱਸ ਰੋਕ ਸਵਾਰੀਆਂ ਨੂੰ ਉਤਾਰਿਆ ਜਾ ਰਿਹਾ ਸੀ। ਇਸ ਵਿਚਕਾਰ ਪਿੱਛੇ ਤੋਂ ਇੱਕ ਵਰਨਾ ਗੱਡੀ ਆਈ, ਬੱਸ ਨੂੰ ਸਾਈਡ ਕਰਨ ਦੇ ਲਈ ਕਿਹਾ ਅਤੇ ਬਾਅਦ ਦੇ ਵਿੱਚ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੱਸਿਆ ਕਿ ਉਕਤ ਵਿਅਕਤੀਆਂ ਵੱਲੋਂ ਬਿਨਾਂ ਕੁਝ ਸੁਣੇ ਤੇਜ਼ਧਾਰ ਹਥਿਆਰਾਂ ਨਾਲ ਕਿਰਪਾਨਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਬੱਸ ਦੇ ਸ਼ੀਸ਼ੇ ਭੰਨੇ ਗਏ। ਉਹਨਾਂ ਇਹ ਵੀ ਕਿਹਾ ਕਿ ਜਦੋਂ ਬੱਸ ਦੇ ਸ਼ੀਸ਼ੇ ਤੋੜੇ ਗਏ ਤਾਂ ਬੱਸ ਦੇ ਵਿੱਚ ਸਵਾਰ ਸ਼ਰਧਾਲੂ ਡਰ ਗਏ ਤੇ ਸਹਿਮ ਗਏ। ਉਹਨਾਂ ਕਿਹਾ ਕਿ ਇਸ ਸੰਬੰਧੀ ਸੂਚਨਾ Ludhiana ਤੋਂ ਬੱਸ ਭੇਜਣ ਵਾਲੇ ਸੰਬੰਧਿਤ ਟਰਸਟ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਮਾਮਲੇ ਦੀ ਸੂਚਨਾ ਦਿੱਤੀ। ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ। ਉਧਰ ਸਮਰਾਲਾ ਪੁਲਿਸ ਦੇ DSP ਤਰਲੋਚਨ ਸਿੰਘ ਨੇ ਦੇਰ ਰਾਤ ਪੱਤਰਕਾਰ ਵਾਰਤਾ ਕੀਤੀ, ਦੱਸਿਆ ਕਿ ਇਸ ਦਾ ਧਾਰਮਿਕ ਮੁੱਦੇ ਨਾਲ ਕੋਈ ਸੰਬੰਧ ਨਹੀਂ ਹੈ। ਉਹਨਾਂ ਇਹ ਵੀ ਦੱਸਿਆ ਕਿ ਤਿੰਨ ਵਿਅਕਤੀਆਂ ਤੇ ਮੁਕੱਦਮਾ ਦਰਜ ਕਰ ਗੱਡੀ ਸਮੇਤ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਉਹਨਾਂ ਪਛਾਣ ਕੀਤੀ ਹੈ। ਕੀ ਕਹਿਣਾ DSP ਸਮਰਾਲਾ ਤਰਲੋਚਨ ਸਿੰਘ ਦਾ, ਸੁਣਾ ਦਿੰਦੇ ਹਾਂ ਉਹਨਾਂ ਦੀ ਜ਼ੁਬਾਨੀ। Ludhiana Live ਦੇ ਲਈ ਬਿਊਰੋ।
ਮੇਰਾ ਨਾਮ ਪਵਨ ਕੁਮਾਰ ਹੈ ਜੀ। ਤੇ ਲੁਧਿਆਣੇ ਤੋਂ ਬੱਸ ਲੈ ਕੇ ਚੱਲੇ ਸੀਗੇ ਚਹਿਲਾਂ ਮੰਦਿਰ ਵਾਸਤੇ ਜੀ। ਤੇ ਜਦ ਚਹਿਲਾਂ ਮੰਦਿਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ, ਉਹਤੇ ਉਤਾਰ ਕੇ ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਪਿਆ ਸੀ ਮੈਂ। ਦੋ ਤਿੰਨ ਕੁ ਸਵਾਰੀਆਂ ਰਹਿ ਗਈਆਂ ਸੀ, ਉਹ ਪਿੱਛੋਂ ਆਏ ਕਾਰ ਲੈ ਕੇ ਤੇ ਆ ਕੇ ਭੱਜ ਗਏ। ਮੈਨੂੰ ਕਹਿੰਦੇ, ਓਏ ਗੱਡੀ ਪਿੱਛੇ ਕਰ, ਪਰੇ ਕਰ ਗੱਡੀ। ਮੈਂ ਕਿਹਾ, ਵੀਰੇ ਇੱਕ ਮਿੰਟ, ਬੱਸ ਉਤਰ ਗਈਆਂ, ਦੋ ਸਵਾਰੀਆਂ ਰਹਿ ਗਈਆਂ। ਮੈਂ ਜਾਨੂੰ ਕਿਰਪਾਨਾਂ ਕੱਢ ਕੇ ਲਿਆ ਕੇ ਤੜ ਤੜ ਮਾਰਨੀਆਂ, ਸ਼ੀਸ਼ੇ ਭੰਨਤੇ। ਇੱਧਰ ਮੇਰੇ ਵਾਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ ਹਟ ਗਿਆ ਤੇ ਮੇਰੇ ਆ ਕੱਚ ਕੁੱਚ ਵਾਹਵਾ ਵੱਜਿਆ, ਆਹ ਹੱਥ ਲੱਗੀ, ਇੱਥੇ ਮੋਢੇ ਬੈਸਬਾਲ ਮਾਰਿਆ ਮੇਰੇ।
ਕਿ ਜਿਵੇਂ ਤੂੰ ਕਹਿੰਦਾ ਬੱਸ ਤੋਂ ਸਵਾਰੀਆਂ ਉਤਾਰਿਆ ਸੀ, ਕਿ ਰਸਤਾ ਬਲੌਕ ਸੀ ਤਾਂ ਕਰਕੇ ਹੋਈ ਹੈ ਜਾਂ ਤੁਹਾਨੂੰ ਕੀ ਲੱਗਦਾ?
ਰਸਤਾ ਮਤਲਬ ਸਰਵਿਸ ਰੋਡ ਸੀਗਾ, ਮੇਨ ਤਾਂ ਖੁੱਲ੍ਹਾ ਹੀ ਸੀਗਾ ਰੋਡ। ਸਰਵਿਸ ਤੇ ਪਹਿਲਾਂ ਵੀ ਗੱਡੀਆਂ, ਆਟੋ, ਟੈਂਪੂ, ਕਾਰਾਂ ਖੜੀਆਂ ਸੀ, ਬੱਸਾਂ ਖੜੀਆਂ ਸੀਗੀਆਂ। ਤੇ ਹੁਣ ਜਿਹੜੀ ਸਵਾਰੀ ਉੱਧਰੋਂ ਆ ਰਹੀ ਆ, ਉਹ ਸਿਆਣੇ ਵਿੱਚ ਸਿਆਣੇ ਬਜ਼ੁਰਗ ਵੀ ਹੁੰਦੇ ਨੇ, ਉਹ ਕੋਲੇ ਲਾਉਣਾ ਪੈਂਦੀ। ਜੇ ਅੱਗੇ ਬੱਸ ਲੈ ਜਾਂਦੇ ਫਿਰ ਤੁਰ ਕੇ ਆਉਣਾ ਔਖਾ ਹੋ ਜਾਂਦਾ ਉਹਨਾਂ ਨੂੰ।
ਜਦੋਂ ਹਮਲਾ ਕੀਤਾ, ਤਾਂ ਸਵਾਰੀਆਂ ਦੇ ਭਗਦੜ ਮਚ ਗਈ ਹੋਣੀ ਸਰ?
ਹਾਂਜੀ। ਹਾਂਜੀ ਹਾਂਜੀ, ਉਹ ਪ- ਡਰਦੇ ਮਾਰੇ ਉਹ ਦੋ ਤਿੰਨ ਸੀਗੇ, ਉਹ ਆਉਣ ਨੂੰ ਫਿਰਦੇ ਸੀ। ਉਹ ਕਹਿੰਦੇ ਕਿਰਪਾਨਾਂ ਦੇਖ ਕੇ ਅਸੀਂ ਫਿਰ ਘਬਰਾ ਕੇ ਪਿੱਛੇ ਹਟ ਗਏ।
ਹਮਲਾਵਰਾਂ ਵੱਲੋਂ ਕੁਝ ਕਿਹਾ ਵੀ ਗਿਆ ਤੁਹਾਨੂੰ?
ਹਾਂਜੀ।
ਹਮਲਾਵਰਾਂ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ?
ਹਾਂ, ਬੋਲਦੇ ਸੀਗੇ।
ਕੀ ਬੋਲਦੇ?
ਹਾਂਜੀ, ਕਹਿੰਦੇ ਵੀ ਤੂੰ ਇਹਨੂੰ ਦਵਾ ਸਾਈਡ ਤੇ ਕਰ ਲਾ, ਨਹੀਂ ਫਿਰ ਉਹ ਕੰਮ ਖਰਾਬ ਕਰਾਂਗੇ ਅਸੀਂ। ਬਸ ਇੰਨੀ ਗੱਲ ਕਹਿ ਕੇ ਉਹ ਕਾਰ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਉਹ ਦਬਾ ਤੋੜੀਆਂ।
ਕਿੰਨੀਆਂ ਬੱਸਾਂ ਆਈਆਂ ਟੋਟਲ ਉਹਦੇ?
ਦਸ ਗਿਆਰਾਂ ਬੱਸਾਂ ਆਈਆਂ ਰਾਜਗੁਰੂ ਦੀਆਂ।
ਮੰਦਿਰ ਦੇ ਕੋਲ ਅਜੇ ਇੱਕ ਬੱਸ ਭੰਨੀ ਗਈ ਹੈ, ਇਹਦਾ ਕੀ?
ਇਹ ਨਾ ਜੀ, ਮਿਸਟਰ ਜਤਿੰਦਰ ਗੋਡਸਿਆ ਸੀ ਬੱਸ ਦੇ ਜਿਹੜੇ ਡਰਾਈਵਰ। ਬੱਸ ਸੀ ਪੀਬੀ ਤੇਈ ਟੀ ਇੱਕੀ ਸਤਾਸੀ, Ludhiana ਤੋਂ ਆਈ ਸੀ। ਇਹ ਜਿਹੜੀ ਬੱਸ ਉੱਥੇ ਜਦੋਂ ਸਵਾਰੀਆਂ ਉਤਾਰਦੇ ਹੋਣੇ ਆ, ਇੱਕ ਜਿਹੜੀ ਵਰਨਾ ਕਾਰ ਦੇ ਵਿੱਚ ਪੰਜ ਪੰਜ ਜਣੇ ਜਿਹੜੇ ਨਾਮਲੂਮ ਵਿਅਕਤੀ ਸੀ ਉਦੋਂ, ਉਹਨਾਂ ਨੇ ਇਹਨਾਂ ਨੇ ਜਿਹੜਾ ਐਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾਲੀ ਗਲੋਚ ਤੇ ਸਾਡੀ ਬੱਸ ਤੇ ਕਿਰਪਾਨਾਂ ਮਾਰੀਆਂ, ਜਿਹਦੇ ਸੰਬੰਧੀ ਅਸੀਂ ਜਿਹੜੀ ਹੈ F I R under section ਦੋ ਸੌ ਇਕਿਆਸੀ, ਇੱਕ ਸੌ ਛੱਬੀ, ਤਿੰਨ ਸੌ ਚੌਵੀ ਚਾਰ ਤੇ ਤਿੰਨ ਸੌ ਇਕਵੰਜਾ ਤਿੰਨ ਬੀਐਨਐਸ ਦੇ ਤਹਿਤ ਪਰਚਾ ਦਰਜ ਕਰ। ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜਿਹੜੇ ਕੋਈ ਇੱਥੇ ਇਹੀ ਜਿਹੀ ਗੱਲ ਨਹੀਂ ਸੀ ਵੀ ਧਾਰਮਿਕ ਵਾਲੀ ਕੋਈ ਗੱਲ। ਜਿਹੜੇ ਬੰਦੇ ਤਿੰਨ ਰਾਉਂਡ ਅਪ ਕੀਤੇ ਆ, ਉਹ ਵੀ ਇਵਨ ਕਿ ਮਾਛੀਵਾੜਾ ਤੇ ਸਮਰਾਲੇ ਦੇ ਆ, ਇਹ ਹਿੰਦੂ ਜੈਂਟਲਮੈਨ। ਐਕਚੁਅਲੀ ਉਹਨਾਂ ਦੀ ਜਿਹੜੀ ਪੁੱਛਗਿੱਛ ਵੀ ਸਾਨੂੰ ਸਾਈਡ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਸਖਤ ਧਾਰਾਵਾਂ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਹੈ। ਇਸ ਤੋਂ ਬਿਨਾਂ ਜਿਹੜੀ ਕੱਲ੍ਹ ਨੂੰ ਕੋਈ ਹੋਰ ਵੀ ਜਿਹੜੀ ਆ ਉਹਨਾਂ ਨੇ ਕ੍ਰਾਈਮ ਕੀਤਾ, ਉਹਦੇ ਬਾਰੇ ਵੀ ਤੁਹਾਡੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗੇ।
ਮੁਕੱਦਮਾ ਦਰਜ ਕਰਨ ਤੋਂ ਬਾਅਦ ਸਰ, ਕੋਈ ਗੱਡੀ ਦਾ ਟਰੇਸ ਬਾਰੇ ਪਤਾ ਲੱਗਿਆ ਜਾਂ ਬੰਦੇ
ਅਸੀਂ ਬੰਦੇ ਜਿਹੜੇ ਤਿੰਨ ਆ ਤੇ ਗੱਡੀ ਵੀ ਅਸੀਂ ਰਾਉਂਡ ਅਪ ਕਰ ਲਈ।
ਗ੍ਰਿਫਤਾਰ ਹੋ ਗਏ ਨੇ ਜੀ ਬੰਦੇ?
ਆ ਤਿੰਨ ਬੰਦੇ ਹੀ ਗ੍ਰਿਫਤਾਰ ਕੀਤੇ।